ਭਰਪੂਰੀ।
ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਾਬਾ ਦੁਨੀ ਚੰਦ ਜੀ ਮਹੀਆਂ ਵਾਲੇ, ਉਹਨਾਂ ਦੀ ਚੌਂਹਠਵੀਂ ਬਰਸੀ ਤੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਸੱਤਰ ਤੋਂ ਪਝੱਤਰ ਅਖੰਡ ਪਾਠ ਜਿਹੜੇ ਹਰ ਲੜੀ ਦੇ ਵਿੱਚ ਪ੍ਰਕਾਸ਼ ਹੁੰਦੇ ਨੇ। ਅੱਜ ਤਕਰੀਬਨ ਪੰਜਵੀਂ ਲੜੀ ਦੇ ਭੋਗ ਪੈਣੇ ਆ ਤੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਮੇਲੇ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ, ਬਾਬਾ ਦੁਨੀ ਚੰਦ ਜੀ ਉਹਨਾਂ ਦੀ ਸਮਾਧ ਦਿਖਾਵਾਂਗੇ ਤੇ ਜਿਹੜੇ ਲੋਕ ਸੇਵਾ ਕਰਦੇ ਆ ਤਨੋਂ ਮਨੋਂ ਧਨ ਨਾਲ, ਉਹ ਵੀ ਆਪਾਂ ਤੁਹਾਨੂੰ ਉੱਥੇ ਸਾਰੇ ਦਿਖਾਵਾਂਗੇ। ਗ੍ਰੰਥੀ ਸਿੰਘ ਕਿੱਥੇ ਰਹਿੰਦੇ ਨੇ ਤੇ ਕੀ ਉਹਨਾਂ ਵਾਸਤੇ ਰਹਿਣ ਦੀ ਜਗ੍ਹਾ ਬਣਾਈ ਹੋਈ ਆ ਤੇ ਹੋਰ ਵੀ ਜੋ ਪ੍ਰੋਗਰਾਮ ਆ ਉਹ ਆਪਾਂ ਤੁਹਾਨੂੰ ਸਾਰਾ ਜਿਹੜਾ ਦਿਖਾਵਾਂਗੇ ਇਸ ਵਲੌਗ ਦੇ ਵਿੱਚ।
ਆ ਸਾਹਮਣੇ ਖੜੀ ਆ ਐਂਬੂਲੈਂਸ ਤੇ ਇੱਥੇ ਜਿਹੜੇ ਗ੍ਰੰਥੀ ਸਿੰਘ ਦਵਾਈ ਲੈ ਰਹੇ, ਇਹ ਹੈਗੀ ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਵਾਲਿਆਂ ਦੀ। ਇਧਰਲੇ ਪਾਸੇ ਪਾਰਕਿੰਗ ਬਣੀ ਹੋਈ ਸੀ ਤੇ ਆਪਾਂ ਤੁਹਾਨੂੰ ਪਹਿਲਾਂ ਲੈ ਕੇ ਚੱਲਦੇ ਆਂ ਬਾਬਾ ਦੁਨੀ ਚੰਦ ਜੀ ਦੀ ਜਿਹੜੀ ਸਮਾਧ ਤੇ। ਉਹ ਸਾਹਮਣੇ ਜਿਹੜੀ ਸਮਾਧ ਬਣੀ ਹੋਈ ਆ, ਇੱਥੇ ਜਿਹੜਾ ਐਂਟਰੀ ਆ, ਲੋਕ ਇੱਥੇ ਸ਼ਰਧਾ ਨਾਲ ਮੱਥਾ ਟੇਕਦੇ ਕਿਉਂਕਿ ਬਾਬਾ ਦੁਨੀ ਚੰਦ ਨੂੰ ਜਿਹੜੇ ਬਹੁਤ ਲੋਕ ਮੰਨਦੇ ਆ। ਇਸ ਪਿੰਡ ਦੇ ਵਿੱਚ ਤਕਰੀਬਨ ਹਰ ਘਰੇ ਇੱਕ ਟਰੱਕ ਜ਼ਰੂਰ ਹੈਗਾ ਵਾ, ਹਰ ਘਰੇ, ਇਸ ਤੋਂ ਜ਼ਿਆਦਾ ਜ਼ਰੂਰ ਹੈਗੇ ਆ ਪਰ ਇੱਕ ਤਾਂ ਹਰ ਇੱਕ ਘਰੇ ਹੈਗਾ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੱਥੇ ਵੀ ਇਹ ਜਿਹੜੀ ਮੰਨ ਕੇ ਚੱਲੋ ਗੁਰੂ ਗ੍ਰੰਥ ਸਾਹਿਬ ਜੀ ਦੀ ਜਿੰਨੀ ਸੇਵਾ ਕਰਦੇ ਉਨੀ ਸੇਵਾ ਇਹ ਬਾਬਾ ਦੁਨੀ ਚੰਦ ਜੀ ਦੀ ਵੀ ਕਰਦੇ ਨੇ। ਇੱਥੇ ਜਿਹੜੀਆਂ ਆਹ ਬਾਬਾ ਜੀ ਦੀਆਂ ਸਤੀਰੀਆਂ ਪਈਆਂ ਹੋਈਆਂ, ਜਨਮ ਸਥਾਨ ਵਾਲੀਆਂ ਜਿਹੜੀਆਂ ਆਹ ਪਏ ਹੋਏ ਆ ਰੰਗ ਕਰਕੇ ਇੱਥੇ ਰੱਖੇ ਹੋਏ ਆ। ਤੇ ਇੱਧਰਲੇ ਪਾਸੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਤੇ ਆਹ ਜਿਹੜੇ ਇੱਥੇ ਮੁੰਡੇ ਬੈਂਚ ਲਾਈ ਬੈਠੇ ਨੇ, ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਨੋਟ ਕਰਵਾਏ ਜਾਂਦੇ ਨੇ ਜਾਂ ਜਿਨ੍ਹਾਂ ਦੇ ਭੋਗ ਪਏ ਉਹਨਾਂ ਦੇ ਹੁਕਮਨਾਮਾ ਸਾਹਿਬ ਦਿੱਤੇ ਜਾਂਦੇ ਨੇ, ਨਾਲ ਸਰੋਪੇ ਦਿੱਤੇ ਜਾਂਦੇ ਨੇ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਦਰਬਾਰ ਸਾਹਿਬ ਦੇ ਅੰਦਰ, ਜਿੱਥੇ ਪਚਾਸੀ ਅਖੰਡ ਪਾਠ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, ਜਪਜੀ ਜਪਜੀ ਸਾਹਿਬ ਸਮੇਤ ਜਿਹੜੇ ਹੈਗੇ ਆ ਛਿਆਸੀ ਬਣ ਜਾਂਦੇ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੱਥੇ ਨਾਲ ਹੀ ਜਿਹੜੇ ਇੱਥੇ ਇੱਧਰਲੇ ਪਾਸੋਂ ਇੱਕ ਨੰਬਰ ਸ਼ੁਰੂ ਹੋ ਜਾਂਦਾ ਵਾ, ਸਾਹਮਣੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਇੱਧਰਲੇ ਪਾਸੇ ਐਡਾ ਜਿਹੜਾ ਇਹ ਦਰਬਾਰ ਸਾਹਿਬ ਬਣਿਆ ਹੋਇਆ ਪੱਕੇ ਇਸ ਸਥਾਨ 'ਤੇ ਹੀ ਜਿਹੜੇ ਇਹ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਤੇ ਆਹ ਸੰਗਤ ਬੈਠੀ ਆ, ਭੋਗ ਪੈ ਕੇ ਹਟੇ ਨੇ ਕਿਉਂਕਿ ਪੰਜਵੀਂ ਸ਼ਿਫਟ ਦੇ ਅੱਜ ਭੋਗ ਪਏ ਨੇ ਤੇ ਪਚਾਸੀ ਅਖੰਡ ਪਾਠ ਜਿਹੜੇ ਹੋਰ ਪ੍ਰਕਾਸ਼ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ।
ਇੱਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ, ਨਾਲੇ ਗ੍ਰੰਥੀ ਸਿੰਘਾਂ ਦੇ ਰਹਿਣ ਵਾਸਤੇ ਜਿਹੜਾ ਉਹਨਾਂ ਦੇ ਅਸਥਾਨ ਇੱਧਰਲੇ ਪਾਸੇ ਨੇ, ਤੇ ਇੱਧਰਲੇ ਪਾਸੇ ਹੀ ਜਿਹੜਾ ਦਫ਼ਤਰ ਵੀ ਲੰਗਰ ਹਾਲ ਹੈਗਾ, ਰਾਸ਼ਨ ਸੇਵਾ ਜਿਹੜੀ ਉਹ ਵੀ ਲੰਗਰ ਹਾਲ ਦੇ ਵਿੱਚ ਹੀ ਦਿੱਤੀ ਜਾਂਦੀ ਆ। ਆਹ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਵਾ। ਇੱਥੇ ਜਿਹੜੀ ਸੰਗਤ ਪ੍ਰਸ਼ਾਦਾ ਪਾਣੀ ਛਕਦੀ ਆ, ਤੇ ਸਾਰੇ ਪਿੰਡ ਨੂੰ ਤਕਰੀਬਨ ਪਹਿਲਾਂ ਦੱਸ ਦਿੱਤਾ ਜਾਂਦਾ ਕਿ ਹਰ ਇੱਕ ਨੇ ਪ੍ਰਸ਼ਾਦਾ ਪਾਣੀ ਘਰੇ ਨਹੀਂ ਬਣਾਉਣਾ। ਇਸ ਪ੍ਰੋਗਰਾਮ ਦੇ ਵਿੱਚ ਚੱਲਦੇ ਚੱਲਦੇ ਲੜੀ ਦੇ ਵਿੱਚ ਮਹੀਨਾ ਚੱਲੇ, ਡੇਢ ਮਹੀਨਾ ਚੱਲੇ, ਜਿਹੜਾ ਪ੍ਰਸ਼ਾਦਾ ਪਾਣੀ ਇੱਥੇ ਛਕਣਾ, ਸੇਵਾ ਇੱਥੇ ਕਰਨੀ ਸਾਰਿਆਂ ਨੇ। ਆਹ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਲੋਕ ਜਿਹੜੇ ਸ਼ਰਧਾ ਨਾਲ ਸੇਵਾ ਕਰਦੇ ਇੱਥੇ ਤਨੋਂ ਮਨੋਂ ਧਨੋਂ ਨਾਲ। ਆਹ ਦੇਖੋ ਇੱਧਰਲੇ ਪਾਸੇ ਜਿਹੜੇ ਆ ਬੀਬੀਆਂ ਮਾਈਆਂ ਜਿਹੜੀਆਂ ਹਰ ਵਕਤ ਜਿੰਨਾ ਟਾਈਮ ਇਹ ਲੜੀ ਚੱਲੂਗੀ ਇਸੇ ਤਰ੍ਹਾਂ ਤੁਹਾਨੂੰ ਸੇਵਾ ਕਰਦੀਆਂ ਜਿਹੜੀਆਂ ਇੱਥੇ ਬੀਬੀਆਂ ਮਿਲਣਗੀਆਂ, ਵੀਰ ਭਰਾ ਜਿਹੜੇ ਤੁਹਾਨੂੰ ਮਿਲਣਗੇ। ਇੱਧਰਲੇ ਪਾਸੇ ਜਿਵੇਂ ਆਹ ਥਾਲ ਤੁਹਾਡੇ ਇੱਥੇ ਹੀ ਜਿਹੜਾ ਥਾਲ ਫੜ ਕੇ ਜਿਹੜੇ ਇਹਨਾਂ ਹੀ ਥਾਲਾਂ ਦੀ ਸੇਵਾ ਕੀਤੀ ਜਾਂਦੀ ਆ। ਤੇ ਇਸ ਤੋਂ ਅੱਗੇ ਜਿਹੜਾ ਇੱਧਰਲੇ ਪਾਸੇ ਚਾਹ ਦਾ ਲੰਗਰ ਲੱਗਿਆ ਹੋਇਆ, ਤੁਸੀਂ ਫਿੱਕੀ ਚਾਹ ਪੀਣੀ ਆ ਫਿੱਕੀ ਚਾਹ ਤੁਹਾਨੂੰ ਮਿਲ ਜੂਗੀ, ਜੇ ਤੁਸੀਂ ਮਿੱਠੇ ਵਾਲੀ ਪੀਣੀ ਆ ਉਹ ਵੀ ਤੁਹਾਨੂੰ ਚੌਵੀ ਘੰਟੇ ਚਾਹ ਦਾ ਲੰਗਰ ਜਿਹੜਾ ਉਹ ਵੀ ਇੱਥੇ ਚੱਲਦਾ ਹੀ ਰਹਿੰਦਾ ਵਾ। ਆਹ ਸਾਹਮਣੇ ਵਾਲੇ ਪਾਸੇ ਦੇਖ ਲਓ, ਤੁਹਾਨੂੰ ਕਿਤੋਂ ਵੀ ਨਾਲ ਹੀ ਜਿਹੜੇ ਟੱਬ ਦੇ ਵਿੱਚ ਗਲਾਸ ਰੱਖੇ ਹੋਏ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਗਲਾਸ ਵੀ ਤੁਹਾਨੂੰ ਇੱਥੇ ਮੌਕੇ 'ਤੇ ਮਿਲਣਗੇ। ਤੇ ਇੱਧਰਲੇ ਪਾਸੇ ਹੈਗਾ ਆਪਣਾ ਸਬਜ਼ੀਆਂ ਚੀਰ ਰਹੀਆਂ ਮਾਈਆਂ ਬੀਬੀਆਂ, ਜੋ ਵੀ ਹੁੰਦਾ ਸਬਜ਼ੀ ਦਾ ਕੰਮ ਵੀ ਚੀਰਨ ਦਾ ਇਹ ਚੱਲੀ ਹੀ ਜਾਂਦਾ ਰਹਿੰਦਾ, ਕਿਉਂਕਿ ਲੰਗਰ ਪਾਣੀ ਜਿਹੜਾ ਤਿਆਰ ਹੁੰਦਾ ਹੀ ਰਹਿੰਦਾ ਗਾ। ਇੱਧਰਲੇ ਪਾਸੇ ਵੀਰ ਭਰਾ ਜਿਹੜੇ ਇਹ ਵੀ ਗਾਜਰਾਂ ਦੀ ਜਿਹੜੀ ਸੇਵਾ ਕਰੀ ਜਾਂਦੇ, ਤੇ ਇੱਧਰਲੇ ਪਾਸੇ ਜਿਹੜਾ ਹੈਗਾ ਹਲਵਾਈ ਬੈਠਾ ਵਾ। ਤੁਹਾਨੂੰ ਦੱਸਿਆ ਬਾਈ ਇੱਥੇ ਹਲਵਾਈ ਵੀ ਚੌਵੀ ਘੰਟੇ ਲੱਗੇ ਹੀ ਰਹਿੰਦੇ ਆ ਸ਼ਿਫਟਾਂ ਦੇ ਮੁਤਾਬਕ। ਚਾਹ ਪਾਣੀ ਲੰਗਰ ਜੋ ਵੀ ਜਲੇਬੀਆਂ ਜੋ ਇੱਥੇ ਚੌਵੀ ਘੰਟੇ ਚੱਲਦਾ ਰਹਿੰਦਾ। ਇੱਥੇ ਚਾਹ ਦਾ ਲੰਗਰ ਇੱਥੇ ਜਿਹੜੇ ਬੈਂਚਾਂ 'ਤੇ ਬੈਠ ਕੇ ਜੋ ਵੀ ਗ੍ਰੰਥੀ ਸਿੰਘ ਆ ਉਹ ਵੀ ਜਿਹੜੇ ਇੱਥੇ ਪੈਂਦੇ ਪੀਂਦੇ ਆ। ਹੁਣ ਆਪਾਂ ਤੁਹਾਨੂੰ ਉਹ ਸਾਹਮਣੇ ਜਿਹੜੀ ਚਿੱਟੀ ਬਿਲਡਿੰਗ ਆ ਇਹਦੇ ਉੱਪਰ ਜਿਹੜੇ ਗ੍ਰੰਥੀ ਸਿੰਘ ਰਹਿੰਦੇ ਆ, ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਉੱਪਰ। ਆਹ ਆ ਗਿਆ ਆਪਾਂ ਗ੍ਰੰਥੀ ਸਿੰਘਾਂ ਦੇ ਜਿਹੜੇ ਹਾਲ ਦੇ ਵਿੱਚ, ਇੱਥੇ ਗ੍ਰੰਥੀ ਸਿੰਘ ਰਹਿੰਦੇ ਨੇ। ਤੇ ਇਹਨਾਂ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੰਦੂਕੜੀਆਂ ਲਾ ਕੇ ਦਿੱਤੀਆਂ ਹੋਈਆਂ, ਉਹਨਾਂ ਦੇ ਵਿੱਚ ਇਹ ਕੱਪੜਾ ਦੱਪੜਾ ਆਪਦਾ ਜੋ ਵੀ ਆ ਉਹ ਰੱਖ ਦਿੰਦੇ ਨੇ। ਇੱਥੇ ਇਹਨਾਂ ਦੇ ਬਿਸਤਰੇ ਲੱਗੇ ਹੋਏ ਨੇ ਗ੍ਰੰਥੀ ਸਿੰਘਾਂ ਵਾਸਤੇ। ਤੇ ਉਹ ਇੱਥੇ ਮਤਲਬ ਗਰਮ ਪਾਣੀ ਦੀ ਸਹੂਲਤ ਆ ਜਿਹੜੀ ਚੌਵੀ ਘੰਟੇ ਗਰਮ ਪਾਣੀ ਮਿਲਦਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਪੂ ਜਿਹੜੇ ਇਵੇਂ ਦੀਆਂ ਇੱਥੇ ਜਿਹੜੀਆਂ ਸੰਦੂਕੜੀਆਂ ਬਣਾ ਕੇ ਰੱਖੀਆਂ ਹੋਈਆਂ, ਉਹਦੇ ਵਿੱਚ ਜਿਹੜਾ ਕਿ ਆਪਦਾ ਇਹ ਕੱਪੜੇ ਜਾਂ ਹੋਰ ਕੋਈ ਕੀਮਤੀ ਸਮਾਨ ਆ ਜੋ ਇਹਦਾ ਰੱਖ ਸਕਦੇ ਆ। ਇਹ ਹੈਗਾ ਗੁਰਦੁਆਰਾ ਸਾਹਿਬ ਦਾ ਜਿਹੜਾ ਆਪਾਂ ਤੁਹਾਨੂੰ ਕੋਠੇ ਤੋਂ ਦਿਖਾਉਣੇ ਆ। ਉੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ, ਇੱਧਰਲੇ ਪਾਸੇ ਆ ਭਗਤ ਬਾਬਾ ਦੁਨੀ ਚੰਦ ਜੀ ਦੀ ਜਿਹੜੀ ਸਮਾਧ ਅਤੇ ਉਹਨਾਂ ਦੇ ਜਿਹੜੇ ਇੱਧਰਲੇ ਪਾਸੇ ਅਖੰਡ ਪਾਠ ਪ੍ਰਕਾਸ਼ ਹੁੰਦੇ ਉਹ ਜਗ੍ਹਾ ਹੈਗੀ ਆ।
ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਧਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ, ਤੇ ਇੱਧਰ ਨੂੰ ਲੈ ਕੇ ਚੱਲਦੇ ਹਾਂ। ਤੇ ਇਹ ਗਲੀ ਵੀ ਜਿਹੜੀ, ਇਹ ਜਿਹੜਾ ਸਾਰਾ ਜਗ੍ਹਾ ਏ, ਇਹ ਆਪਣਾ ਅਬ ਵਿੱਚ ਹੀ ਆ ਜਾਂਦੀ ਗੁਰਦੁਆਰਾ ਸਾਹਿਬ ਦੇ, ਕਿਉਂਕਿ ਮੇਲੇ ਵਾਲੇ ਦਿਨ ਇੱਥੇ ਹਰ ਇੱਕ ਗਲੀ ਦੇ ਵਿੱਚ ਦੁਕਾਨਾਂ ਲੱਗ ਜਾਂਦੀਆਂ ਖਿਡੌਣਿਆਂ ਵਾਲੀਆਂ ਜੋ ਵੀ ਆ। ਇੱਥੇ ਇਹ ਮੇਲਾ ਜਿਹੜਾ ਦੇਖਣ ਵਾਲਾ ਬਹੁਤ ਮਸ਼ਹੂਰ ਆ। ਆਹ ਦਵਾਈਆਂ ਵਾਲੀ ਫੇਰ ਗੱਡੀ ਆ ਗਈ, ਕੋਟ ਕਰੋੜ ਕਲਾਂ ਵਾਲੀ ਸਮਾਜਿਕ ਚੇਤਨਾ ਵੈਲਫੇਅਰ ਸੁਸਾਇਟੀ। ਅਤੇ ਇਹ ਵੀ ਵੀਰ ਜਿਹੜੇ ਹਰ ਜਿੰਨਾ ਟਾਈਮ ਇਹ ਲੜੀ ਚੱਲੂਗੀ ਉਹਨਾਂ ਟਾਈਮ ਇਹ ਜਿਹੜੀ ਫ੍ਰੀ ਦਵਾਈਆਂ ਦੀ ਸੇਵਾ ਕਰਦੇ ਆ। ਅਤੇ ਇੱਧਰਲੇ ਪਾਸੇ ਫੂਡ ਹੱਬ ਵਾਲੇ ਆ, ਅਤੇ ਆ ਇੱਧਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ, ਨਾਲੇ ਮੋਟਰਸਾਈਕਲ ਦੀ ਪਾਰਕਿੰਗ ਵੀ ਆ, ਅਤੇ ਇੱਥੇ ਹੀ ਜਿਹੜੀ ਗੱਡੀਆਂ ਦੀ ਪਾਰਕਿੰਗ ਵੀ ਜਿਹੜੀ ਬਣੀ ਹੋਈ ਆ। ਅਤੇ ਅੱਜ ਹਜੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਹੋ ਗਿਆ, ਕਿਉਂਕਿ ਬਾਰਾਂ ਸਵਾ ਬਾਰਾਂ ਹੋ ਗਏ ਆ, ਅਤੇ ਸੰਗਤ ਜਿਹੜੀ ਚਲੀ ਗਈ ਆ ਭੋਗ ਤੋਂ ਬਾਅਦ। ਜਿਨ੍ਹਾਂ ਨੇ ਪ੍ਰਕਾਸ਼ ਕਰਵਾਉਣੇ ਅਖੰਡ ਪਾਠ, ਉਹ ਵੀ ਚਲੇ ਗਏ, ਕਿਉਂਕਿ ਪਰਸੋਂ ਭੋਗ ਪੈਣਗੇ ਉਹਨਾਂ ਦੇ। ਅਤੇ ਹੁਣ ਇੱਧਰਲੇ ਪਾਸੇ ਦੇਖੋ, ਕਿਉਂਕਿ ਗੱਡੀਆਂ ਦੀ ਪਾਰਕਿੰਗ ਅਤੇ ਉਹ ਸਾਹਮਣੇ ਜਿੱਥੇ ਆਹ ਜਿਹੜਾ ਹਾਲ ਬਣਿਆ ਹੋਇਆ, ਇੱਥੇ ਵੀ ਗ੍ਰੰਥੀ ਸਿੰਘ ਰਹਿੰਦੇ ਨੇ। ਇੱਧਰਲੇ ਪਾਸੇ ਹੀ ਜਿਹੜੇ ਬਾਥਰੂਮ ਵੀ ਗ੍ਰੰਥੀ ਸਿੰਘਾਂ ਵਾਸਤੇ ਨਹਾਉਣ ਵਾਸਤੇ ਜੋ ਬਣੇ ਹੋਏ ਨੇ। ਅਤੇ ਇੱਧਰਲੇ ਪਾਸੇ ਹੈਗਾ ਜਿਹੜਾ ਪਾਣੀ ਗਰਮ ਕਰਨ ਵਾਲਾ, ਉਹ ਸਾਹਮਣੇ ਗੀਜ਼ਰ ਲੱਗਾ ਹੋਇਆ। ਪਹਿਲਾਂ ਤਾਂ ਵੈਸੇ ਇੱਥੇ ਟੱਬ ਦੇ ਵਿੱਚ ਪਾਣੀ ਗਰਮ ਕਰਦੇ ਹੁੰਦੇ ਸੀਗੇ।
ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਜਰੂਰ ਕਮੈਂਟ ਕਰਕੇ ਵੀ ਦੱਸਿਆ ਕਰੋ, ਤੇ ਜਿਹੜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਜਦੋਂ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਿਹੜੀਆਂ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।